ਸਾਡੀਆਂ ਨਾ ਜ਼ਿੰਮੇਵਾਰੀਆਂ ਹੁੰਦੀਆਂ ਪਿੰਡ ਪ੍ਰਤੀ, ਜਦੋਂ ਤੁਸੀਂ ਦੂਸਰੀ ਵਾਰੀ ਰਿਪੀਟ ਹੁੰਦੇ ਹੋ ਫਿਰ ਤੁਹਾਨੂੰ ਹੋਰ ਜ਼ਿਆਦਾ ਭਰੋਸਾ ਲੋਕਾਂ ਦਾ ਮਿਲਦਾ। ਤੇ ਦੇਖਣ ਦਾ ਵੀ ਲੋਕ ਨਾ ਥੱਲੇ ਕਮੈਂਟ ਕਰਦੇ ਇਦਾਂ ਹੁੰਦਾ ਨਹੀਂ ਵੀਰੇ, ਸੌਰੀ, ਮੈਂ ਇਹਨਾਂ ਨੂੰ ਅੱਜ ਹੀ ਜਵਾਬ ਦੇਣਾ, ਇਦਾਂ ਨਹੀਂ ਹੁੰਦਾ, ਅਸੀਂ ਕਰਾਂਗੇ। ਪੰਚਾਇਤ ਦਾ ਜਿਹੜਾ ਫੈਸਲਾ ਹੁੰਦਾ ਉਹ ਸੁਪਰੀਮ ਕੋਰਟ ਵੀ ਨਹੀਂ ਅਦੂਲ ਸਕਦੀ ਜੇ ਪੰਚਾਇਤ ਕਰਨਾ ਚਾਹਵੇ ਤੇ। ਬਹੁਤ ਸਮਾਂ ਦੇ ਦਿੱਤਾ ਨਸ਼ੇ ਵਾਲਿਆਂ ਨੂੰ, ਬੜੀ ਵਾਰੀ ਰੋਕਿਆ ਵੀ ਪਰ ਨਹੀਂ ਰੁਕੇ ਰਹੇ। ਮੈਂ ਇਸ ਪਿੰਡ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਘਰਾਂ ਦਾ ਵੱਡੇ ਵੱਡੇ ਬੋਰਡ ਲਾ ਕੇ ਉਹਨਾਂ ਨੂੰ ਜਨਤਕ ਕਰਾਂਗਾ, ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਾਂਗਾ ਤੇ ਆਪਣੇ ਮੁੱਖ ਮੰਤਰੀ ਤੋਂ। ਇਹ ਮਾਨਾਂਵਾਲਾ ਪਿੰਡ ਪੂਰਾ ਚਾਹੁੰਦਾ ਹੈ ਵੀ ਅਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਤੇ ਅਸੀਂ ਤੁਹਾਡਾ ਸਾਥ ਦਿੰਦੇ।
ਅੰਮ੍ਰਿਤਸਰ ਦੇ ਮਾਨਾਵਾਲਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮਾਨਾਵਾਲਾ ਸਰਪੰਚਾਂ ਵੱਲੋਂ ਅਤੇ ਪੰਚਾਂ ਵੱਲੋਂ ਇੱਕ ਵੱਡੀ ਅ, ਜੋ ਹੈ ਉਹ ਕਾਲ ਦਿੱਤੀ ਗਈ ਹੈ, ਜਿਸ ਵਿੱਚ ਬਹੁਤ ਸਾਰੇ ਨੌਜਵਾਨ ਜੋ ਕਿ ਆਈਏਐਸ ਜਾਂ ਆਈਪੀਐਸ ਕਰਨਗੇ, ਉਹਨਾਂ ਦੀ ਫੀਸ ਦੀ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ, ਨਸ਼ੇ ਨੂੰ ਲੈ ਕੇ ਜਿਹੜੀ ਹੈ ਉਹ ਗੱਲਬਾਤ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਜਿਹੜਾ ਸਟੇਡੀਅਮ ਦਾ ਨਾਮ ਰੱਖਣ ਦੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ। ਸੁਖਰਾਜ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਰੰਧਾਵਾ ਜੀ, ਕੀ ਕਹਿਣਾ ਚਾਹੋਗੇ? ਦੂਸਰੀ ਵਾਰ ਮੈਂਡੇਟ ਮਿਲਿਆ ਔਰ ਏਡੀਆਂ ਵੱਡੀਆਂ ਤੁਸੀਂ ਆਪਣੀਆਂ ਅਨਾਉਂਸਮੈਂਟਸ ਕਰ ਰਹੇ ਹੋ, ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਨੂੰ ਜੀ। ਮੈਂ ਕਹਿਣਾ ਚਾਹੁੰਦਾ ਸਾਡੀਆਂ ਨਾ ਜ਼ਿੰਮੇਵਾਰੀਆਂ ਹੁੰਦੀਆਂ ਪਿੰਡ ਪ੍ਰਤੀ, ਜਦੋਂ ਤੁਸੀਂ ਦੂਸਰੀ ਵਾਰੀ ਰਿਪੀਟ ਹੁੰਦੇ ਹੋ ਫਿਰ ਤੁਹਾਨੂੰ ਹੋਰ ਜ਼ਿਆਦਾ ਭਰੋਸਾ ਲੋਕਾਂ ਦਾ ਮਿਲਦਾ ਤੇ ਤੁਹਾਨੂੰ ਆਪਣਾ ਜਿਹੜੀ ਤੁਹਾਡੀ ਆਪਣੀ ਕਾਬਲੀਅਤ ਲੋਕਾਂ 'ਚ ਤੁਹਾਨੂੰ ਲਿਆਉਣੀ ਚਾਹੀਦੀ ਹੈ ਨਾ। ਸੋ ਇਸੇ ਤਰ੍ਹਾਂ ਮੈਂ ਚਾਹੁੰਦਾ ਵੀ ਪੂਰੇ ਪੰਜਾਬ ਦੇ ਵਿੱਚ ਸਾਡੀ ਜਿੱਦਾਂ ਪੰਚਾਇਤ ਕਰੂਗੀ ਇਹ, ਮਤਲਬ ਕਈ ਮੈਸੇਜ ਮੈਂ ਦੇਖਣ ਡਿਆ ਸੀ, ਸੌਰੀ ਮੈਂ ਨਾ ਵੀ ਦੇਖਣ ਡਿਆ ਵੀ ਲੋਕ ਨਾ ਥੱਲੇ ਕਮੈਂਟ ਕਰਦੇ ਇਦਾਂ ਹੁੰਦਾ ਨਹੀਂ ਵੀਰੇ, ਸੌਰੀ, ਮੈਂ ਇਹਨਾਂ ਨੂੰ ਅੱਜ ਹੀ ਜਵਾਬ ਦੇਣਾ, ਇਦਾਂ ਨਹੀਂ ਹੁੰਦਾ, ਅਸੀਂ ਕਰਾਂਗੇ, ਆਪਣੀ ਮਿਹਨਤ ਅਣਥੱਕ ਮਿਹਨਤ ਲਾ ਕੇ ਕਰਾਂਗੇ, ਕਿਉਂਕਿ ਸਾਡੇ ਜਿਹੜੇ ਬੱਚੇ ਨਸ਼ੇ ਦੇ ਵਿੱਚ ਮਤਲਬ ਨਸ਼ੇ ਦੇ ਆਦੀ ਹੋ ਚੁੱਕੇ ਨੇ, ਅਸੀਂ ਉਹਨਾਂ ਨੂੰ ਨਾਲ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਬਾਹਰ ਕੱਢਾਂਗੇ ਨਸ਼ੇ ਦੇ ਹਨਾ ਵਿੱਚੋਂ। ਤੇ ਸੋ ਮਤਲਬ ਸਾਡੀ ਸੋਚ ਹੈ ਇਹ, ਮਤਲਬ ਜੇ ਅਸੀਂ ਦੂਜੀ ਵਾਰੀ ਬਣੇ ਆ ਲੋਕਾਂ ਦੇ ਨਾਲ, ਮਤਲਬ ਲੋਕਾਂ ਨੇ ਸਾਡੇ ਤੇ ਹੀ ਕਰਾਂਗੇ, ਜ਼ਰੂਰ ਕਰਾਂਗੇ ਵੀਰੇ।
ਲੇਕਿਨ ਜਿਸ ਤਰ੍ਹਾਂ ਤੁਸੀਂ ਲਿਖਿਆ ਵਾ ਕਿ ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਮਾਨਾਵਾਲਾ ਸਟੇਡੀਅਮ ਦਾ ਜਿਹੜਾ ਨਾਮ ਰੱਖਿਆ ਜਾਏਗਾ ਜਾਂ ਜੋ ਵੀ ਉਹਦੇ ਉੱਤੇ ਜਿਹੜੀਆਂ ਪ੍ਰਪੋਜ਼ਲਸ ਤੁਸੀਂ ਰੱਖ ਰਹੇ ਹੋ, ਇੱਕ ਇਹਦੀ ਫੰਡਿੰਗ ਕਿਸ ਤਰ੍ਹਾਂ ਹੋਏਗੀ? ਪੰਜਾਬ ਸਰਕਾਰ ਨਾਲ ਮਿਲ ਕੇ ਕਰੋਗੇ ਕਿ ਤੁਹਾਡੀ ਆਪਣੀ ਜਿਹੜੀ ਹੈ ਕਮੇਟੀ ਹੈ ਉਹ ਇਹਦਾ ਫੈਸਲਾ ਲਏਗੀ?
ਪੰਚਾਇਤ ਕੋਲ ਨਾ ਬਹੁਤ ਵੱਡੀ ਪਾਵਰ ਹੁੰਦੀ ਵੀਰੇ। ਪੰਚਾਇਤ ਦਾ ਜਿਹੜਾ ਫੈਸਲਾ ਹੁੰਦਾ ਉਹ ਸੁਪਰੀਮ ਕੋਰਟ ਵੀ ਨਹੀਂ ਅਦੂਲ ਸਕਦੀ ਜੇ ਪੰਚਾਇਤ ਕਰਨਾ ਚਾਹਵੇ ਤੇ। ਤੇ ਅਸੀਂ ਸਾਡੇ ਖੇਡ ਸਟੇਡੀਅਮ ਆਉਣ ਵਾਲਾ ਖੇਡ ਸਟੇਡੀਅਮ ਹੈਗਾ, ਅਸੀਂ ਡਾਕਟਰ ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਦੀ ਯਾਦ ਨੂੰ ਸਮਰਪਿਤ ਆਪਣਾ ਖੇਡ ਸਟੇਡੀਅਮ ਆਉਣ ਵਾਲਾ ਕਰਨ ਜਾ ਰਹੇ ਹਾਂ। ਪੰਚਾਇਤ ਨੇ ਮਤਾ ਪਾ ਦਿੱਤਾ ਤੇ ਅਸੀਂ ਹੁਣ ਡੀਸੀ ਸਾਹਿਬ ਕੋਲ ਦੀ ਪ੍ਰਵਾਨਗੀ ਲੈ ਕੇ ਤੇ ਉਹਦਾ ਨਾਮ ਲਿਖ ਦਾਂਗੇ।
ਨਸ਼ੇ ਵਾਲਿਆਂ ਨੂੰ ਲੈ ਕੇ ਵੀ, ਨਸ਼ੇ ਨੂੰ ਮੁੱਦਾ ਵੀ ਬਹੁਤ ਵੱਡਾ ਮੁੱਦਾ ਹੈ ਔਰ ਜਿਹੜੇ ਮੁੱਦੇ ਤੁਸੀਂ ਛੂਏ ਆ ਬਹੁਤ ਲੋੜ ਸੀਗੀ ਇਸ ਪੰਜਾਬ ਨੂੰ। ਨਸ਼ੇ ਦਾ ਮੁੱਦਾ ਵੀ ਲਗਾਤਾਰ ਹੀ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹ ਨਸ਼ੇ ਦੇ ਮੁੱਦੇ ਤੇ ਹੀ ਸਰਕਾਰ ਬਣਾਉਣ ਵਿੱਚ ਕਾਮਯਾਬ ਰਹੀ। ਲੱਗਦਾ ਕਿ ਘਟਿਆ ਸੀਗਾ ਔਰ ਹੁਣ ਜੇਕਰ ਪਿੰਡ ਦੇ ਵਿੱਚ ਹੈ ਤੇ ਫਿਰ ਇਹਨਾਂ ਨੂੰ ਕਿਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ?
ਦੇਖੋ ਜੀ, ਮੈਂ ਤੇ ਬਹੁਤ ਸਮਾਂ ਦੇ ਦਿੱਤਾ ਨਸ਼ੇ ਵਾਲਿਆਂ ਨੂੰ, ਬੜੀ ਵਾਰੀ ਰੋਕਿਆ ਵੀ, ਪਰ ਨਹੀਂ ਰੁਕੇ ਰਹੇ। ਪਰ ਹੁਣ ਮੈਂ ਬੜੀ ਮਤਲਬ ਅੰਦਰ ਤੱਕ ਜਾ ਕੇ ਨਾ ਇੱਕ ਚੀਜ਼ ਨੂੰ ਮੈਂ ਬਣਾ ਲਿਆ। ਹੁਣ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਹੁਣ ਤੁਹਾਡਾ ਨਾ ਨਾਮ ਖੁੱਲ੍ਹੇ ਤਰ੍ਹਾਂ ਆਇਡੈਂਟੀਫਾਈ ਕਰੂੰਗਾ, ਤੁਹਾਨੂੰ ਕੱਲ੍ਹ ਨੂੰ ਬੱਚੇ ਵਿਆਹੁਣ ਦੇ ਵਿੱਚ ਪੂਰੀ ਮੁਸ਼ਕਲ ਆਊਗੀ। ਮੈਂ ਇਸ ਪਿੰਡ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਘਰਾਂ ਦਾ ਵੱਡੇ ਵੱਡੇ ਬੋਰਡ ਲਾ ਕੇ ਉਹਨਾਂ ਨੂੰ ਜਨਤਕ ਕਰਾਂਗਾ, ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਾਂਗਾ ਤੇ ਆਪਣੇ ਮੁੱਖ ਮੰਤਰੀ ਕੋ। ਇਹ ਮਾਨ ਵਾਲਾ ਪਿੰਡ ਪੂਰਾ ਚਾਹੁੰਦਾ ਹੈ ਵੀ ਅਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਤੇ ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਤੇ ਸਾਨੂੰ ਵੀ ਪੁਲਿਸ ਪ੍ਰਸ਼ਾਸਨ ਦੇ ਸਾਥ ਦੀ ਲੋੜ ਆ। ਇਹ ਮਾਨ ਵਾਲਾ ਪੰਚਾਇਤ, ਤੇ ਮੈਂ ਆਪਣੇ ਪਿੰਡ ਦੇ ਵਿੱਚੋਂ ਜਿੰਨੇ ਮੈਨੂੰ ਮੇਰੇ ਕੋਲ ਇਕੱਲੇ ਇਕੱਲੇ ਬੰਦੇ ਦੀ ਲਿਸਟ ਬਣੀ ਪਈ ਆ।
ਮੈਂ ਪੁੱਛਣ ਹੀ ਲੱਗਾ ਸੀ, ਕੋਈ ਅ, ਕੋਈ ਆਇਡੈਂਟੀਫਿਕੇਸ਼ਨ ਕੀਤੀ ਆ? ਕੋਈ ਅ, ਤੁਹਾਨੂੰ ਪਤਾ ਹੈ ਕਿਹੜੇ ਕਿਹੜੇ ਨੌਜਵਾਨ ਜਾਂ ਕਿਹੜੇ ਕਿਹੜੇ ਲੋਕ ਜਿਹੜੇ ਨਸ਼ੇ ਦੇ ਵਿੱਚ ਕੰਮ?
ਬਿਲਕੁਲ ਪਤਾ। ਜਿਹੜੇ ਘਰਾਂ ਦੇ ਜਿਹੜੇ ਲੋਕ ਵੇਚਦੇ ਸੀ ਨਾ, ਉਹਨਾਂ ਦੇ ਹੁਣ ਬੱਚੇ ਪੀਣ ਲੱਗ ਪਏ, ਉਹ ਤਕਲੀਫ 'ਚ ਨੇ, ਪਰ ਫਿਰ ਨਸ਼ਾ ਵੇਚਣ ਦੇ ਨੇ। ਉਹਨਾਂ ਦੇ ਇਕੱਲੇ ਇਕੱਲੇ ਦੇ ਨਾਮ ਮੇਰੇ ਕੋਲ ਹੈਗੇ ਨੇ। ਮੈਂ ਬੜੇ ਵਧੀਆ ਤਰੀਕੇ ਦੇ ਨਾਲ ਲੋਕਾਂ ਤੋਂ ਉਹ ਜਿਹੜੇ ਨਾਂ ਆਇਡੈਂਟੀਫਾਈ ਕੀਤੇ, ਬਿਲਕੁਲ ਸਹੀ। ਇਹ ਨਹੀਂ ਕਿ ਗਲਤ, ਕਿਸੇ ਨਾਲ ਧੱਕਾ ਨਹੀਂ ਮੈਂ ਕਰੂੰਗਾ, ਭਾਵੇਂ ਮੇਰਾ ਐਂਟੀ ਪਾਰਟੀ ਦਾ ਬੰਦਾ, ਮੈਂ ਕਿਸੇ ਨਾਲ ਧੱਕਾ ਨਹੀਂ ਕਰਦਾ ਨਾ। ਉਹਨਾਂ ਦੇ ਕਰਕੇ ਉਹਨਾਂ ਦੇ ਘਰ ਦੇ ਬਾਹਰ ਤਖਤੀਆਂ ਵੀ ਲਾਵਾਂਗਾ, ਮੈਂ ਦੇਖਾਂਗਾ ਉਹ ਕਿੱਦਾਂ ਉਹ ਤਖਤੀਆਂ ਪੱਟਣਗੇ। ਪੰਚਾਇਤ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰੇਗੀ। ਜਿਹੜਾ ਬੰਦਾ ਉਹਨਾਂ ਨਾਲ ਪਿੰਡ ਦੇ ਵਿੱਚੋਂ ਫਿਰ ਵਰਤੇਗਾ, ਅਸੀਂ ਉਹਨਾਂ ਦਾ ਵੀ ਬਾਈਕਾਟ ਕਰਾਂਗੇ ਪੰਚਾਇਤ ਵੱਲੋਂ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੰਚਾਇਤ ਵੱਲੋਂ ਰਾਹਤ ਨਹੀਂ ਮਿਲੇਗੀ, ਨਾ ਉਹਨਾਂ ਨੂੰ ਆਟਾ ਦਾਲ ਸਕੀਮ ਕੁਛ ਵੀ ਤਰ੍ਹਾਂ ਦੀ, ਜਾਂ ਬਿਜਲੀ ਦਾ ਕੋਈ ਬਿੱਲ ਵੀ ਆਉਂਦਾ ਨਾ, ਉਹ ਵੀ ਅਸੀਂ ਸਰਕਾਰ ਕੋਲ ਅਪੀਲ ਕਰਕੇ, ਜਿਹੜਾ ਬੰਦਾ ਨਸ਼ੇ ਨਸ਼ਾ ਵੇਚ ਕੇ ਏਡਾ ਵੱਡਾ ਆਪਣਾ ਘਰ ਕਾਰੋਬਾਰ ਚਲਾਉਂਦਾ, ਉਹਨਾਂ ਦੇ ਬਿੱਲ, ਬਿਜਲੀ ਦੇ ਬਿੱਲ ਵੀ ਉਹਨਾਂ ਦੇ, ਆਟਾ ਦਾਲ ਸਕੀਮਾਂ ਸਾਰੀਆਂ ਪ੍ਰੋਪਰ ਬੰਦ ਕਰਾਂਗੇ। ਪਿੰਡ ਵਿੱਚੋਂ ਕੋਈ ਸਹੂਲਤ ਨਹੀਂ ਉਹਨਾਂ ਨੂੰ ਲੈਣ ਦੇਵਾਂਗੇ।
ਰੰਧਾਵਾ ਜੀ, ਜਿਸ ਤਰ੍ਹਾਂ ਤੁਹਾਨੂੰ ਤੇ ਨੋਟਿਸ ਹੈ ਕਿ ਕਿਹੜੇ ਕਿਹੜੇ ਬੰਦੇ ਨੇ, ਪੁਲਿਸ ਨੂੰ ਨਹੀਂ ਪਤਾ ਲੱਗ ਪਾ ਰਿਹਾ ਕਿ ਲੱਗਦਾ ਪੁਲਿਸ ਕਿਸ ਤਰ੍ਹਾਂ ਰੋਲ ਅਦਾ ਕਰ ਪਾ ਰਹੀ ਹੈ? ਪੁਲਿਸ ਦਾ ਲੱਗਦਾ ਕਿ ਫੇਲਿਅਰ ਨਜ਼ਰ ਆ ਰਿਹਾ? ਜੇ ਤੁਹਾਨੂੰ ਪਤਾ, ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗ ਪਾ ਰਿਹਾ?
ਪ੍ਰੋਪਰ ਵੀਰ ਜੀ, ਮੈਂ ਨਾ ਮੌਕੇ ਦੇ ਜਿੰਨੇ ਵੀ ਅਫਸਰ ਨੇ ਉਹਨਾਂ ਨੂੰ ਮੈਂ ਧਿਆਨ ਚ ਲਿਆਂਦਾ। ਮੇਰੇ ਕੋਲ WhatsApp ਦੀ ਡਿਟੇਲ ਆ, ਮੇਰੇ ਕੋਲ ਮੁੱਕਰ ਨਹੀਂ ਹੋ ਸਕਦੇ ਵੀ ਅਸੀਂ ਸਾਨੂੰ ਤੁਸੀਂ ਦੱਸਿਆ ਨਹੀਂ ਹੈ ਨਾ ਪਹਿਲਾਂ। ਮੈਂ ਵੇਟ ਕਰਦਾ ਰਿਹਾ, ਵੇਟ ਕਰਦਾ ਰਿਹਾ। ਮਤਲਬ ਵੀ ਮੈਂ ਵੇਖੋ ਬਹੁਤ ਇਹ ਨਹੀਂ ਗੱਲ ਹੈ ਕਿ ਮੈਂ ਸਰਪੰਚ ਆ, ਮੇਰੀ ਪੰਚਾਇਤ ਆ, ਸਾਡਾ ਸਾਰਾ ਅਸੀਂ ਮੋਤਬਰ ਆ ਸਾਰੇ ਜਾਣੇ ਨਾ, ਵੀ ਸਾਨੂੰ ਅਸੀਂ ਇੱਕ ਡਰਾਮਾ ਕਰਨੇ ਨਹੀਂ, ਇਹ ਸਕ੍ਰਿਪਟ ਨਹੀਂ ਹੋਣੀ ਚਾਹੀਦੀ। ਸਾਨੂੰ ਦਰਦ ਆ, ਸਾਡੀ ਆਉਣ ਵਾਲੀ ਪੀੜ੍ਹੀ ਜੇ ਬਚੂਗੀ ਤੇ ਸਾਡਾ ਪਿੰਡ ਬਚੂਗਾ, ਨਹੀਂ ਤੇ ਇਹ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਇੰਨਾ ਮਾੜੇ ਹਾਲਾਤ ਹੋਣੇ ਆ ਵੀ ਗਾਂਹ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹ ਖਰਾਬ ਜਾਂ, ਕਿਉਂਕਿ ਵਿਆਹ ਵਿਆਹ ਦੇ ਕਾਬਲ ਇਹ ਬੱਚੇ ਨਹੀਂ ਰਹਿਣੇ। ਤੇ ਨਾ ਇਹ ਵਿਆਹ, ਵੇਖੋ ਮੈਂ ਵੀ ਕਿਸੇ ਦਾ ਦਰਦ ਨਹੀਂ ਦੇਖ ਸਕਦਾ ਵੀ ਕਿਸੇ ਦੀ ਧੀ ਦੀ ਧੀ ਨੂੰ ਵਿਆਹ ਕੇ ਆਪਣੇ ਪਿੰਡ ਦੇ ਵਿੱਚ ਲਿਆਵਾਂ ਤੇ ਮਤਲਬ ਉਹ ਸਾਡੇ ਸਾਹਮਣੇ ਮਰੇ, ਰੋਜ਼-ਰੋਜ਼ ਮਰੇ, ਤੇ ਉਹ ਨਸ਼ਾ ਵੇਚਣ ਵਾਲਾ ਬੰਦਾ ਤੇ ਨਸ਼ਾ ਪੀਣ ਵਾਲਾ ਬੰਦਾ ਵੀ ਉਹ ਰੋਜ਼ ਆਪਣੀ ਲਾਈਫ ਨੂੰ ਇੰਜੋਏ ਕਰੇ ਤੇ ਵੀਹਾਂ ਘਰਾਂ ਦੇ ਵਿੱਚ ਚੋਰੀ ਕਰੇ ਤੇ ਧੀਆਂ ਭੈਣਾਂ ਦਾ ਰਾਹ ਰਸਤਾ ਰੋਕੇ ਤੇ ਬਦਤਮੀਜ਼ੀਆਂ ਕਰੇ ਲੋਕਾਂ ਦੇ ਨਾਲ ਤੇ ਗੈਂਗਸਟਰਵਾਦ ਪੈਦਾ ਕਰੇ ਪਿੰਡ ਦੇ ਵਿੱਚ। ਇਹੋ ਜਿਹਾ ਮਾਹੌਲ ਨੂੰ ਖਤਮ ਕਰਨ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਦੀ ਪੂਰੀ ਪਹਿਲਾਂ ਵੀ ਲੋੜ ਮੈਂ ਮਤਲਬ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਮੈਂ ਗਾਂਹ ਵੀ ਉਹਨਾਂ ਦਾ ਹੁਣ ਇਹ ਜਿਹੜਾ ਮਤਾ ਅਸੀਂ ਪਾਇਆ ਨਾ ਜੀ, ਅਸੀਂ ਉਹਨਾਂ ਕੋਲ ਲੈ ਕੇ ਜਾਣ ਲੱਗੇ ਹਾਂ ਵੀ ਇਹ ਪੂਰਨ ਅੱਜ ਸਾਡਾ ਮਤਾ ਵਾ, ਸਾਡੀ ਪੰਚਾਇਤ ਦਾ, ਤੁਸੀਂ ਸਾਥ ਦਿਓ। ਜੇ ਨਹੀਂ ਦੇਣਗੇ ਤੇ ਫਿਰ ਉਹਨਾਂ ਦੇ ਖਿਲਾਫ ਵੀ ਮੈਂ ਖੜਾ ਹੋ ਜਾਣਾ, ਪੁਲਿਸ ਤੇ ਪ੍ਰਸ਼ਾਸਨ ਦੇ ਵੀ ਖਿਲਾਫ ਅਸੀਂ ਖੜੇ ਹੋ ਜਾਵਾਂਗੇ।
ਜਿਸ ਤਰ੍ਹਾਂ ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਆਈਏਐਸ ਦੀ ਗੱਲ ਕਰ ਰਹੇ ਹੋ, ਆਈਪੀ ਆਈਪੀਐਸ ਆਫੀਸਰਸ ਦੀ ਗੱਲ ਕਰ ਰਹੇ ਹੋ, ਪੀਸੀਐਸ ਆਫੀਸਰਸ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਫਿਰ ਕਿਸ ਤਰ੍ਹਾਂ ਦਿਮਾਗ 'ਚ ਤੁਹਾਡੇ ਰੂਪਰੇਖਾ ਚੱਲ ਰਹੀ? ਲੱਗਦਾ ਕਿ ਕਲਮ ਹੱਥ 'ਚ ਆਉਣਾ ਜ਼ਰੂਰੀ ਆ ਹੁਣ ਜੇਕਰ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਹੈ ਤਾਂ?
ਬਿਲਕੁਲ ਜੀ ਬਿਲਕੁਲ, ਕਿਉਂਕਿ ਬਹੁਤ ਬੱਚੇ ਕਾਬਲ ਹੁੰਦੇ ਨੇ, ਮਤਲਬ I S, P S, P C S ਦੀਆਂ ਮਤਲਬ
ਲੋਕ ਚਾਹੁੰਦੇ ਨੇ, ਉਹਨਾਂ ਦੇ ਖਾਬ ਹੁੰਦੇ ਨੇ, ਜਦੋਂ ਵੱਡੇ ਅਫਸਰਾਂ ਨੂੰ ਦੇਖਦੇ ਨੇ ਉਹਨਾਂ ਖਾਬ ਹੁੰਦੇ ਨੇ, ਉਹ ਵੀ ਖਾਬ ਸਿਰਜਦੇ ਨੇ। ਤੇ ਸੋ ਅਸੀਂ ਉਹਨਾਂ ਖਾਬਾਂ ਨੂੰ ਨਾ ਮਤਲਬ ਬੂਰ ਪਾਉਣਾ ਚਾਹੁੰਦੇ ਨੇ। ਤੇ ਅਸੀਂ ਚਾਹੁੰਦੇ ਪੰਚਾਇਤ ਵੱਲੋਂ, ਮੇਰੇ ਸਹਿਯੋਗੀ ਸਾਥੀ ਨੇ ਜਿੰਨੇ ਵੀ ਲਾਗੇ, ਮੈਨੂੰ ਬਹੁਤ ਵਧੀਆ ਵਧੀਆ ਫੈਮਲੀਆਂ ਹੈਗੀਆਂ ਨੇ ਜਿਹੜੀਆਂ ਸਪੋਰਟ ਕਰਨਗੀਆਂ। ਤੇ ਮੈਂ ਵਧੀਆ ਇੰਸਟੀਚਿਊਟ ਦਾ ਪਤਾ ਕੀਤਾ ਵੀ ਆ, ਕਿਉਂਕਿ ਸਾਡੇ ਇੱਥੇ ਆਪਣੇ ਪਵਨ ਸਰ ਹੈਗੇ ਨੇ ਨਾ, ਹੋਰ ਵੀ ਸਾਡੇ ਜਿਹੜੇ ਹੈਗੇ ਜਿਨ੍ਹਾਂ ਨਾਲ ਮੈਂ ਸੰਪਰਕ ਕੀਤਾ, ਉਹ ਕਹਿੰਦੇ ਸੀ ਬਿਲਕੁਲ ਅਸੀਂ ਨਾ ਘੱਟ ਕੋਸਟ ਦੇ ਉੱਤੇ ਸਾਨੂੰ ਉਹ ਹੈਲਪ ਕਰਨਗੇ। ਤੇ ਜਿਹੜਾ ਬੱਚੇ ਪੜ੍ਹਨੇ ਚਾਹੁੰਦੇ ਕਿਸੇ ਵੀ, ਮਤਲਬ ਮੈਂ ਨਹੀਂ ਕਹਿੰਦਾ ਵੀ ਗਰੀਬ ਕੋਈ ਵੀ ਹੋਣ, ਮਤਲਬ ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਮਤਲਬ ਮੈਨੂੰ ਮਾਣ ਹੋਊਗਾ ਵੀ ਅਸੀਂ ਵੇਖੋ ਇੱਕ ਉਸ ਨੂੰ ਇਸ ਕਾਬਲ ਤੇ ਬਣਾ ਦਈਏ, ਉਹ ਪੜ੍ਹ ਲਿਖ ਕੇ ਮਤਲਬ ਇੱਕ ਆਪ ਆਪਣਾ ਆਪ ਹੀ ਲੈ ਕੇ ਚੱਲ ਪਵੇ ਨਾ। ਜੇ ਉਹਨੂੰ ਜੌਬ ਮਿਲ ਜੇ ਤੇ ਬਹੁਤ ਵਧੀਆ ਹੋਊਗਾ, ਤੇ ਮੈਨੂੰ ਆਪਣੀ ਮੇਰੀ ਜ਼ਿੰਦਗੀ ਦਾ ਇੱਕ ਮਤਲਬ ਸਫਲ ਹੋ ਜੂਗੀ ਮੇਰੀ ਜ਼ਿੰਦਗੀ ਜੇ ਉਹ ਬੱਚੇ ਇੱਦਾਂ ਮਤਲਬ ਜੌਬ।
ਬਿਲਕੁਲ ਬਿਲਕੁਲ। ਕੁਝ ਹੋਰ ਪਿੰਡ ਦੇ ਲੋਕ ਵੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਜੋ ਮਤੇ ਪਾਏ ਗਏ ਨੇ, ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਰੇ ਮਤੇ ਜਿਹੜੇ ਪਾਏ ਗਏ ਨੇ ਜੀ?
ਵੀਰ ਜੀ ਬਹੁਤ ਵਧੀਆ। ਅੱਗੇ ਕਿਸੇ ਕਦੀ ਕਿਸੇ ਪੰਚਾਇਤ ਨੇ ਇਹ ਮਤੇ ਪਾਏ, ਅਸੀਂ ਪਾਉਣ ਜਾ ਰਹੇ ਹਾਂ ਜੀ।
ਨੌਜਵਾਨਾਂ ਲਈ ਕਾਫੀ ਲਿਖਿਆ ਗਿਆ, ਨੌਜਵਾਨਾਂ ਲਈ ਕਾਫੀ ਸਹੂਲਤਾਂ ਦੀ ਗੱਲ ਕੀਤੀ ਜਾ ਰਹੀ। ਲੱਗਦਾ ਕਿ ਨੌਜਵਾਨਾਂ ਨੂੰ ਬਚਾਉਣ ਦੀ ਲੋੜ ਹੈ ਹੁਣ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਾ ਵੱਧ ਰਿਹਾ, ਬੱਚੇ ਜਿਹੜੇ ਸੁਸਾਈਡਾਂ ਵੀ ਕਰ ਰਹੇ ਨੇ, ਬੱਚਿਆਂ ਨੂੰ ਕਾਰੋਬਾਰ ਨਹੀਂ ਹੈਗੇ, ਲੱਗਦਾ ਜ਼ਰੂਰਤ ਹੈ ਸਾਰੇ ਪਾਸੇ?
ਬਹੁਤ ਜ਼ਰੂਰਤ ਜੀ, ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਨੌਜਵਾਨ ਜਿਹੜੇ ਨਸ਼ਾ ਕਰਦੇ, ਉਹਨਾਂ ਨੂੰ ਸਾਡਾ ਸਾਥ ਦੇਣਾ ਪਊਗਾ। ਅਸੀਂ ਉਹਨਾਂ ਨੂੰ ਨਸ਼ਾ ਛਡਾਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਲੈ ਕੇ ਜਾਵਾਂਗੇ ਹਸਪਤਾਲ ਦੇ ਵਿੱਚ ਨਸ਼ਾ ਛਡਾਉਣ ਵਾਸਤੇ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਪਿੰਡ ਦੇ ਵਿੱਚ ਮੌਜੂਦ ਹੋ, ਕੀ ਕਹਿਣਾ ਚਾਹੋਗੇ ਪੜ੍ਹਾਈ ਨੂੰ ਲੈ ਕੇ, ਔਰ ਖਾਸ ਤੌਰ ਤੇ ਜਿਸ ਤਰ੍ਹਾਂ ਤੁਸੀਂ ਫੜਿਆ ਕਿ ਆਈ ਏ ਐਸ ਆਫੀਸਰਸ ਹੋਣੇ ਚਾਹੀਦੇ, ਆਈ ਪੀ ਐਸ ਜਿਹੜਾ ਪੀ ਸੀ ਐਸ ਦੇ ਲਈ ਬੱਚਿਆਂ ਨੂੰ ਜਿਹੜਾ ਫੰਡ ਵੀ ਤੁਸੀਂ ਮੁਹੱਈਆ ਕਰਵਾਓਗੇ, ਕਿਸ ਤਰ੍ਹਾਂ ਇਹ ਸਾਰਾ ਬਜਟ ਬਣਾਇਆ ਗਿਆ ਤੁਹਾਡੇ ਵੱਲੋਂ ਸਾਰੇ ਪੰਜਾਬ?
ਹਾਂਜੀ, ਵੇਖੋ ਜੀ, ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਫੈਮਲੀਆਂ ਹੈਗੀਆਂ ਜਿਹੜੀਆਂ ਚਾਹੁੰਦੀਆਂ ਕਿ ਸਾਡੇ ਪਿੰਡ ਦੇ ਬੱਚੇ ਪੜ੍ਹਨ ਅਤੇ ਪਿੱਛੇ ਖਰਚਾ ਵੀ ਲਾਉਣ ਨੂੰ ਤਿਆਰ ਆ। ਉਹਨਾਂ ਵੱਲੋਂ ਐਲਾਨ ਵੀ ਕੀਤੇ ਗਏ ਵੀ ਜਿਹੜੀ ਵੀ ਸਾਡੇ ਕੋਲ ਸਮ ਮਦਦ ਹੋਊਗੀ ਅਸੀਂ ਜ਼ਰੂਰ ਕਰਾਂਗੇ। ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਵੀ ਬੱਚਾ ਸਾਡੇ ਕੋਲ ਆਊਗਾ, ਪੰਚਾਇਤ ਕੋਲ ਆਊਗਾ, ਉਹਦੀ ਜ਼ਰੂਰ ਪੜ੍ਹਾਈ ਦਾ ਖਰਚਾ ਕੀਤਾ ਜਾਊਗਾ। ਸਾਨੂੰ ਪੂਰਾ ਪੂਰਾ ਯਕੀਨ ਹੈ ਉਹਨਾਂ 'ਤੇ, ਉਹ ਪੂਰਾ ਪੂਰਾ ਸਾਥ ਦੇਣਗੇ ਪੰਚਾਇਤ ਦਾ ਜੀ।
ਬਿਲਕੁਲ ਬਿਲਕੁਲ। ਗ੍ਰਾਮ ਪੰਚਾਇਤ ਮਾਨਾਵਾਲਾ ਕਲਾਂ ਦੇ ਜਿਹੜੇ ਇਹ ਸਰਪੰਚ ਨੇ, ਜਿਨ੍ਹਾਂ ਵੱਲੋਂ ਇਹ ਹੁਣ ਪਹਿਲ ਕਦਮੀ ਕੀਤੀ ਜਾ ਰਹੀ ਹੈ, ਔਰ ਉਹ ਵੀਡੀਓ ਵੀ ਇਹਨਾਂ ਦੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੋਸਟਰ ਲਗਾਏ ਜਾ ਰਹੇ ਔਰ ਖਾਸ ਤੌਰ ਤੇ ਨਸ਼ੇ ਨੂੰ ਲੈ ਕੇ, ਨਸ਼ੇ ਦੀ ਦਲਦਲ ਨੂੰ ਲੈ ਕੇ ਹੁਣ ਇਹਨਾਂ ਵੱਲੋਂ ਇੱਕ ਵੱਡੀ ਪਹਿਲ ਕਦਮੀ ਕੀਤੀ ਜਾ ਰਹੀ ਹੈ, ਜਿਸ ਵਿੱਚ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਜੇਕਰ ਜ਼ਰੂਰਤ ਪਈ ਤਾਂ ਹੁਣ ਉਹਨਾਂ ਦੇ ਨਾਮ ਜਿਹੜੇ ਨੇ ਉਹ ਵੀ ਜਗ ਜ਼ਾਹਰ ਜਿਹੜੇ ਕੀਤੇ ਜਾਣਗੇ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਜਗ ਜ਼ਾਹਰ ਕੀਤੀਆਂ ਜਾਣਗੀਆਂ। ਲੇਕਿਨ ਕਈ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੇ ਮੁੱਢਲੇ ਫਰਜ਼ ਬਣਦੇ ਨੇ, ਜੋ ਕਿ ਇਹਨਾਂ ਪਿੰਡ ਦੇ ਸਰਪੰਚ ਵੱਲੋਂ ਅਤੇ ਪਿੰਡ ਦੀ ਪੰਚਾਇਤ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰਾਂ ਦੇ ਮੁੱਢਲੇ ਫਰਜ਼ ਬਣਦੇ ਨੇ, ਲੇਕਿਨ ਕਿਤੇ ਨਾ ਕਿਤੇ ਸਰ ਜੇਕਰ ਪ- ਪੰਚ ਅਤੇ ਸਰਪੰਚ ਚਾਹਣ ਤਾਂ ਬਹੁਤ ਸਾਰੇ ਪੰਜਾਬ ਜਿਹੜੇ ਨੇ ਜਾਂ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਆਈ ਪੀ ਐਸ, ਪੀ ਪੀ ਐਸ ਅਤੇ I S officer ਜਿਹੜੇ ਨੇ ਉਹ ਨਿਕਲ ਸਕਦੇ ਨੇ। ਲੇਕਿਨ ਮਨਮੋਹਨ ਸਿੰਘ ਹੁਣਾਂ, ਜੋ ਕਿ ਸਵਰਗਵਾਸੀ ਮਨਮੋਹਨ ਸਿੰਘ ਨੇ, ਉਹਨਾਂ ਦੇ ਨਾਮ ਨੂੰ ਲੈ ਕੇ ਵੀ ਮਾਨਾਵਾਲਾ ਕਲਾਂ ਦੇ ਅ, ਪ- ਸਰਪੰਚ ਵੱਲੋਂ ਕਿਹਾ ਜਾ ਰਿਹਾ ਕਿ ਪਿੰਡ ਦੇ ਜੋ ਸਟੇਡੀਅਮ ਹੈ ਉਹਦਾ ਨਾਮ ਜਿਹੜਾ ਹੈ ਉਹ ਬਦਲਿਆ ਜਾਏਗਾ। ਬਹੁਤ ਸਾਰੀਆਂ ਵੱਡੀ ਜਿਹੜੀਆਂ ਇਹਨਾਂ ਵੱਲੋਂ ਆਪਣੀ ਪ੍ਰਪੋਜ਼ਲ ਜਿਹੜੀਆਂ ਨੇ ਉਹ ਰੱਖੀਆਂ ਗਈਆਂ। ਹੁਣ ਵੇਖਣਾ ਹੋਵੇਗਾ ਕਿ ਇਸ ਪ੍ਰਪੋਜ਼ਲ ਨੂੰ ਲੈ ਕੇ ਹੁਣ ਇਨ ਫਿਊਚਰ ਕੀ ਕੀ ਹੋਰ ਪਲੈਨਿੰਗਸ ਹੁੰਦੀਆਂ ਨੇ, ਔਰ ਜਿਸ ਤਰ੍ਹਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਨਸ਼ਾ ਵੇਚਣ ਵਾਲਿਆਂ ਦੀ ਹਰ ਇੱਕ ਲਿਸਟ ਜਿਹੜੀ ਆ ਉਹ ਬਣ ਚੁੱਕੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਹੁਣ ਨਾਮ ਦੇ ਨਾਲ ਨਾਲ ਫੋਟੋਆਂ ਵੀ ਜਗ ਜ਼ਾਹਰ ਉਹਨਾਂ ਦੀਆਂ ਕੀਤੀਆਂ ਜਾਣਗੀਆਂ। ਕੈਮਰਾ ਪਰਸਨ ਵੰਸ਼ ਗੁਰਪ੍ਰੀਤ ਸਿੰਘ, the unmute, Amritsar Sahib.